ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ Global Expansion, International Strategies, Future of Sikhs and Government of Akal Purakh। ਤੇ ਮੇਨਲੀ ਇਹ ਜਿਹੜਾ ਟੌਪਿਕ ਹੈ Taliban ਉੱਤੇ ਹੈ, ਹੈ ਨਾ, ਕਿ ਜਿਹੜੇ Taliban ਹੈ ਉਹਨਾਂ ਦਾ ਜਿਹੜਾ ਰਿਸ਼ਤਾ India ਨਾਲ ਹੁਣ ਤਾਂ ਕਾਫੀ ਬਦਲਾਅ ਆ ਗਿਆ ਹੈ ਨਾ, ਉਹਨਾਂ ਦੇ ਤਰੀਕੇ 'ਚ ਮਤਲਬ ਬਹੁਤ ਸਹੀ ਹੋ ਗਿਆ।
ਹਮ
ਬਾਕੀ ਜਿਹੜੇ Sikh ਹੈ, Sikh ਮਤਲਬ ਇਹ ਕਹਿੰਦੇ ਕਿ ਆਪਣੇ ਧਰਮ ਤੋਂ ਕੁਝ ਨਾ ਕੁਝ ਸਿੱਖੋ, ਜਿਵੇਂ Sikh ਹੈ ਸਿੱਖੋ, ਮਤਲਬ ਉਹ Sikh ਜਿਹੜੇ ਆ Sikh ਚੰਗੀ ਗੱਲਾਂ ਸਿੱਖਦੇ ਹੈ, ਤਾਂ ਹੀ ਹੈ ਕਿ Sikh.
ਹਮ ਹਮ
ਬਾਕੀ ਇਹਨਾਂ ਨੇ ਮਤਲਬ ਪੂਰੀ ਜਾਣਕਾਰੀ ਦੀ ਹੈ ਇਸ Video 'ਚ, ਤੁਸੀਂ ਜ਼ਰੂਰ ਦੇਖਿਓ, ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਹਮ
ਬਾਕੀ ਇਸ Video ਨੂੰ ਬਿਨਾਂ ਕਿਸੇ ਦੇਰ ਤੋਂ ਆਪਾਂ ਕਰਦੇ ਹਾਂ ਸਟਾਰਟ।
ਸਟਾਰਟ।
Sikh ਦਾ ਅਰਥ ਹੈ ਸਿੱਖਣ ਵਾਲਾ, ਤਾਲਿਬ ਦਾ ਅਰਥ ਹੈ ਸਿੱਖਣ ਵਾਲਾ। ਤਾਲਿਬ ਤੋਂ ਬਣਿਆ Taliban. Sikh ਤੇ Taliban ਦੋਵਾਂ ਦੇ ਅੱਖਰੀ ਅਰਥ ਸੇਮ ਆ।
ਹਮ
ਇਹ ਬੰਦਾ ਤਾਲਿਬਾਨੀ ਲੀਡਰ ਆ। Taliban ਉਹ ਜਿਹੜਾ ਕੁਝ ਸਾਲ ਪਹਿਲਾਂ Bharat ਸਰਕਾਰ ਵਾਸਤੇ ਅੱਤਵਾਦੀ ਸੀ ਤੇ ਅੱਜ ਇਹ ਤਾਲਿਬਾਨੀ ਬੰਦਾ Bharat ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਨਾਲ ਖੜਾ ਹੱਥ ਮਿਲਾ ਰਿਹਾ।
ਹਮ
ਦੁਨੀਆ ਵਿੱਚ ਦੋ ਥਾਵਾਂ ਅਫਗਾਨਿਸਤਾਨ ਤੇ ਪੰਜਾਬ ਐਸੀਆਂ ਆ ਜਿਨ੍ਹਾਂ ਤੇ ਜਿਸ ਦਾ ਵੀ ਕਬਜ਼ਾ ਹੋਇਆ ਉਸ ਦੀ ਦੁਨੀਆ ਤੇ ਬਿਜ਼ਨਸ ਮੋਨੋਪੋਲੀ ਚੱਲੇਗੀ। ਜੇ ਕਿਸੇ ਨੂੰ ਅਫਗਾਨਿਸਤਾਨ ਨਾ ਮਿਲਿਆ, ਉਹਦੇ ਵਾਸਤੇ ਪੰਜਾਬ ਤੇ ਕੰਟਰੋਲ ਬਹੁਤ ਜ਼ਰੂਰੀ ਆ। ਸਿਲਕ ਰੂਟ ਤੇ ਸੀ ਪੈਕ, ਇਹਨਾਂ ਦੋਹਾਂ ਦਾ ਬੇਸ ਹੈ ਅਫਗਾਨਿਸਤਾਨ ਤੇ ਪੰਜਾਬ। ਅੱਜ ਦੀ Video Taliban ਤੇ Sikh ਦੋਹਾਂ ਬਾਰੇ ਕੁਝ ਤੱਥ ਦੱਸਾਂਗੇ। ਗਰੰਟੀ ਤਾਂ ਨਹੀਂ, ਪਰ ਇੰਟਰਨੈਟ ਤੇ ਸ਼ਾਇਦ ਹੀ ਅਜਿਹੀ ਕੋਈ Video ਤੁਹਾਨੂੰ ਮਿਲੇ, ਸੋ ਧਿਆਨ ਨਾਲ ਸੁਣਿਓ। ਪਰ ਗਰੰਟੀ ਇਹ ਆ ਕਿ ਤੁਹਾਡੀ Video 'ਚ ਇੱਕ ਮਿੰਟ ਵੀ ਅੱਖ ਫਰਕਣ ਨਹੀਂ ਦੇਣੀ। ਅਫਗਾਨਾਂ ਦਾ ਇਲਾਕਾ ਜਿੱਥੇ ਗਰੀਬੀ 'ਚ ਅਫਗਾਨੀ ਮੁੰਡੇ ਭੇਡਾਂ ਚਾਰਦੇ ਸੀ। ਅਫਗਾਨਿਸਤਾਨ ਦਾ ਕਾਬੁਲ ਤੇ ਗਜਨੀ ਦੋ ਸ਼ਹਿਰ ਜਿਹੜੇ ਇਸ ਧਰਤੀ ਤੇ ਅਜਿਹੇ ਸ਼ਹਿਰ ਹੋਏ ਜਿਹੜੇ ਵਪਾਰ ਦਾ ਇੰਟਰਨੈਸ਼ਨਲ ਹੱਬ ਹੁੰਦੇ ਸੀ, ਜਿੱਥੋਂ ਦੀ ਵਪਾਰੀ Bharat ਚੀਨ ਵੱਲੋਂ ਯੂਰਪ ਤੇ ਮੱਧ ਏਸ਼ੀਆ ਨੂੰ ਆਉਂਦੇ ਜਾਂਦੇ ਸੀ। ਉਹਨਾਂ ਦੇ ਊਠਾਂ ਤੇ ਸੋਨਾ ਚਾਂਦੀ ਲੱਦਿਆ ਹੁੰਦਾ ਤੇ ਭੇਡਾਂ ਚਾਰਦੇ ਇਹ ਅਫਗਾਨੀ ਮੁੰਡੇ ਪੁੱਛਦੇ ਵੀ ਇਹ ਸੋਨਾ ਚਾਂਦੀ ਕਿੱਥੋਂ ਆਇਆ? ਉਹ ਦੱਸਦੇ ਕਿ ਇਹ Bharat ਤੋਂ ਆਇਆ, ਉਥੇ ਮੰਦਰਾਂ 'ਚ ਟਨਾਂ ਦੇ ਹਿਸਾਬ ਨਾਲ ਸੋਨਾ ਪਿਆ, ਬਹੁਤ ਪੈਸਾ ਉੱਥੇ। ਭੇਡਾਂ ਚਾਰਨ ਵਾਲਿਆਂ ਨੇ ਸਲਾਹ ਕੀਤੀ, ਕਹਿੰਦੇ ਚਲੋ ਸਿੰਧ ਪਾਰ ਕਰਨਾ ਤੇ ਗਾਹਾਂ ਹਿੰਦ ਆ। ਕਈ ਗਜਨਵੀ ਕਈ ਅਬਦਾਲੀ ਚੜ੍ਹੇ ਆਏ ਤੇ ਲੁੱਟਿਆ ਮਾਰਿਆ। ਮੋਹਰੇ ਸੂਰਮਾ ਕੋਈ ਨਾ ਟੱਕਰਿਆ, ਸਾਰੇ ਨੰਗੀ ਕਰਦ ਕਦੇ ਨਾ ਪਕੜੀ ਵਾਲੇ ਸੀ, ਅਗਲੇ ਲੁੱਟ ਕੇ ਲਿਜਾਂਦੇ ਰਹੇ। ਫਿਰ ਪਤਾ ਲੱਗਾ ਖੈਬਰ ਪਾਰ ਕਰਦੇ ਰਾਹ 'ਚ ਨੀਲੇ ਬਾਣਿਆਂ ਵਾਲੇ ਖੜੇ ਹੋ ਗਏ ਆ, ਉਹ ਨਹੀਂ ਖਾਲੀ ਮੁੜਨ ਦਿੰਦੇ। ਪਿੱਛੋਂ ਸਾਰਾ ਮੁਲਕ ਲੁੱਟ ਜਦੋਂ ਪੰਜਾਬ 'ਚ ਆ ਕੇ ਪੈਰ ਰੱਖਦੇ, ਪਤਾ ਨਹੀਂ ਕਿੱਧਰੋਂ ਆਉਂਦੇ ਤੇ ਕਿੱਧਰ ਜਾਂਦੇ। ਉਹਨਾਂ ਦੇ ਬੰਦੇ ਤਾਂ ਸਿਰ ਲੱਥੇ ਵੀ ਲੜੀ ਜਾਂਦੇ ਆ ਜੀ। ਫੇਰ ਇਹਨਾਂ ਚੋਂ ਇੱਕ ਮਹਾ ਸਿੰਘ ਦਾ ਪੁੱਤ ਤੇ ਚੜ੍ਹਤ ਸਿੰਘ ਦਾ ਪੋਤਰਾ ਉੱਠਿਆ। ਉਹਨੇ ਦੇਖਿਆ ਵੀ ਆਹ ਖੈਬਰ ਵੱਲੋਂ ਆਉਣ ਵਾਲੇ ਧਾੜਵੀ ਪੰਗੇ ਲੈਂਦੇ ਆ ਰੋਜ਼। ਉਹਨੇ ਹਿਸਾਬ ਲਾ ਲਿਆ ਵੀ ਆਹ ਕਾਬਲ ਵਾਲਾ ਇਲਾਕਾ ਹੈ ਨਾ, ਇਹ ਬੜਾ ਕੰਮ ਦਾ। ਉਹਨੇ ਸਾਰੀਆਂ Sikh ਮਿਸਲਾਂ ਨੂੰ ਇੱਕ ਕੀਤਾ, ਜਿਹੜੀ ਨਾਲ ਤੁਰੀ ਉਹ ਠੀਕ, ਨਹੀਂ ਜਿਹੜੀ ਤੁਰੀ, ਉਹਨੂੰ ਉਹਨੇ ਜਿੱਤਿਆ ਤੇ ਆਪਣੇ ਅਧੀਨ ਕੀਤਾ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਐਨ ਪੈਰਾਂ 'ਚ ਲਾਹੌਰ ਦੀ ਧਰਤੀ ਤੇ ਉਹਨੇ ਨਿਸ਼ਾਨ ਸਾਹਿਬ ਝੁਲਾ ਦਿੱਤਾ। ਫਿਰ ਉਹਨੇ ਕਾਬਲ ਕੰਧਾਰ ਤੱਕ ਵਪਾਰ ਦੇ ਇਸ ਇੰਟਰਨੈਸ਼ਨਲ ਹੱਬ ਨੂੰ ਆਪਣੇ Under ਕੀਤਾ ਤੇ ਪਤਾ ਲੱਗਾ ਕਿ ਪੰਜਾਬ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਅਮੀਰ ਮੁਲਕ ਬਣ ਗਿਆ। ਤੁਹਾਨੂੰ ਪਤਾ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਦੇ ਵਿੱਚ ਮੰਡੀਆਂ ਕਿਉਂ ਬਣਾਈਆਂ ਸੀ? ਉਹਨਾਂ ਨੇ ਜਾਣ ਲਿਆ ਸੀ ਕਿ ਕਾਬਲ ਦੇ ਨੇੜੇ ਪੈਂਦਾ ਲਾਹੌਰ ਤੇ ਅੰਮ੍ਰਿਤਸਰ। ਬਿਜ਼ਨਸ ਲੈਵਲ ਤੋਂ ਸਤਿਗੁਰਾਂ ਨੇ ਸਿੱਖਾਂ ਨੂੰ ਇੱਕ ਹੱਬ ਬਣਾ ਕੇ ਦਿੱਤੀ ਸੀ, ਜਿਹੜੀ Sikh ਰਾਜ ਤੱਕ ਵਧੀਆ ਚੱਲੀ। ਅੱਜ ਅੰਮ੍ਰਿਤਸਰ ਦੇ ਵਪਾਰ ਦਾ ਹਾਲ ਤੁਹਾਡੇ ਸਾਹਮਣੇ ਹੈ। Sikh ਇਤਿਹਾਸ ਤੁਸੀਂ ਪੜ੍ਹਿਆ ਹੋਇਆ, ਤੁਹਾਨੂੰ ਪਤਾ ਹੋਣਾ ਕਿ ਕਾਬਲੀ Sikh ਬਹੁਤ ਅਮੀਰ Sikh ਮੰਨੇ ਗਏ, ਕਿਉਂਕਿ ਉੱਥੇ ਵਪਾਰ ਦਾ ਹੱਬ ਸ਼ੁਰੂ ਤੋਂ ਰਿਹਾ। ਸ਼ੇਰੇ ਪੰਜਾਬ ਨੇ ਅੱਖਾਂ ਮੀਟੀਆਂ, ਅੰਗਰੇਜ਼ਾਂ ਦਾ ਹੋਇਆ ਕਬਜ਼ਾ ਤੇ ਉਹਨਾਂ ਨੇ ਪੰਜਾਬ ਨੂੰ ਵਪਾਰ 'ਚ ਵਰਤਿਆ। ਫਿਰ ਅੱਗੇ ਇਹ ਇਲਾਕਾ Bharat ਦੇ ਕੋਲ ਆ ਗਿਆ। ਹੁਣ ਪੰਜਾਬ ਤੇ ਕੰਟਰੋਲ ਹੋਣੋਂ ਰਿਹਾ ਤੇ ਬਚਿਆ ਮਗਰ ਅਫਗਾਨਿਸਤਾਨ। ਇਸ ਤੋਂ ਅੱਗੇ ਹੁਣ ਗੱਲ ਆਪਾਂ Taliban ਵੱਲ ਤੋਰਦੇ ਹਾਂ, ਜਿੱਥੋਂ ਸ਼ੁਰੂ ਕੀਤੀ ਆ, ਫਿਰ ਸਿੱਖਾਂ ਵੱਲ ਆਵਾਂਗੇ। ਅਫਗਾਨਾਂ ਦੀ ਹਾਲਤ ਨੂੰ ਪੰਜਾਬ ਨਾਲ ਜੋੜ ਕੇ ਵੇਖੀ ਜਾਇਓ, ਤਸਵੀਰ ਤੁਹਾਨੂੰ ਸਾਫ਼ ਹੋਈ ਜਾਣੀ ਆ। ਥੋੜਾ ਡੂੰਘਾਈ 'ਚ ਸੋਚਿਓ। ਅਫਗਾਨਿਸਤਾਨ ਦੀ ਜੀਓਪੋਲੀਟੀਕਲੀ ਇੰਪੋਰਟੈਂਸ ਨੂੰ ਕੰਟਰੋਲ ਕਰਨ ਵਾਸਤੇ, ਇੱਥੇ ਦੀ ਧਰਤੀ ਤੇ ਅਫੀਮ ਦੀ ਖੇਤੀ ਕਰਨ ਵਾਸਤੇ, ਅਰਬ ਦੇ ਤੇਲ ਦੇ ਖੂਹਾਂ ਤੇ ਕਬਜ਼ੇ ਕਰਨ ਵਾਸਤੇ, ਮੱਧ ਏਸ਼ੀਆ ਨੂੰ ਕੰਟਰੋਲ ਕਰਨ ਵਾਸਤੇ, ਇੱਥੇ ਆਪਣੇ ਫੌਜੀ ਅੱਡੇ ਸਥਾਪਿਤ ਕਰਨ ਵਾਸਤੇ ਅਮਰੀਕਾ ਤੇ ਰੂਸ ਨੇ ਜ਼ੋਰ ਲਾਇਆ। ਰੂਸ ਕਦੇ ਕਬਜ਼ਾ ਕਰਦਾ ਰਿਹਾ, ਕਦੇ ਭੱਜ ਗਿਆ, ਕਦੇ ਆਇਆ, ਕਦੇ ਗਿਆ, ਤੇ ਫੇਰ ਯੂ ਐਸ ਐਸ ਆਰ ਟੁੱਟ ਗਿਆ। ਅਫਗਾਨਿਸਤਾਨ ਨੂੰ ਕੰਟਰੋਲ ਕਰਨ ਹਿੱਤ ਇਹ ਤੇ ਅਫੀਮ ਦੀ ਖੇਤੀ, ਹਥਿਆਰਾਂ ਦੀ ਸਮਗਲਿੰਗ, ਨਸ਼ੇ, ਗਰੀਬੀ, ਬਰਬਾਦੀ ਦਾ ਆਲਮ ਬਣਾਇਆ ਗਿਆ। ਇਸ ਦੌਰਾਨ ਅਫਗਾਨਿਸਤਾਨ ਵਿੱਚ ਇੱਕ ਧਾਰਮਿਕ ਬੰਦੇ ਨੇ ਵਿਦਿਆਰਥੀਆਂ ਦੀ ਇੱਕ ਛੋਟੀ ਜਿਹੀ ਜਮਾਤ ਜਥੇਬੰਦੀ ਬਣਾਈ, ਜਿਸ ਨੂੰ ਨਾਮ ਦਿੱਤਾ Taliban. Taliban ਦਾ ਅਰਥ ਮੈਂ Video ਦੇ ਸ਼ੁਰੂ 'ਚ ਦੱਸਿਆ, ਸਿੱਖਣ ਵਾਲਾ ਸਿੱਖਿਆਰਥੀ। ਇਹ ਲੋਕ ਬੱਚਿਆਂ ਨੂੰ ਧਾਰਮਿਕ ਇਸਲਾਮੀ ਸਿੱਖਿਆ ਦਿੰਦੇ ਸੀ, ਜਿਹੜੀ ਸ਼ਰੀਅਤ ਅਨੁਸਾਰ ਹੈ। ਕਰੀਬ ਵੀਹ ਪੱਚੀ ਸਾਲ ਇਹਨਾਂ ਨੇ ਇਹ ਧਾਰਮਿਕ ਤੌਰ ਤੇ ਵਿਚਰ ਕੇ ਅਫਗਾਨੀ ਲੋਕਾਂ 'ਚ ਜਾਗਰੂਕਤਾ ਪੈਦਾ ਕੀਤੀ ਕਿ ਅਫਗਾਨ ਦੀ ਧਰਤੀ ਨੂੰ ਕਿਵੇਂ ਤਬਾਹ ਕੀਤਾ ਜਾ ਰਿਹਾ ਹੈ। ਇਹਨਾਂ ਨੂੰ ਪਤਾ ਸੀ ਵੀ ਸਾਡੀ ਧਰਤੀ ਦੀ ਅਹਿਮੀਅਤ ਜੀਓਪੋਲੀਟੀਕਲੀ ਕਿੰਨੀ ਅਹਿਮ ਹੈ। ਜਿਵੇਂ ਪੰਜਾਬ ਵਾਲਿਆਂ ਨੂੰ ਨਹੀਂ, ਪੰਜਾਬ ਵਾਲਿਆਂ ਨੂੰ ਨਹੀਂ ਪਤਾ। ਇਹ ਆਟਾ ਦਾਲ ਤੇ ਫ੍ਰੀ ਦੀ ਬਿਜਲੀ ਨੂੰ ਗਿੱਝੇ ਆ ਭਾਈ, ਅਭੀ ਹਮ ਸੋ ਰਹੇ ਹੈਂ, ਕਿਰਪਿਆ ਹਮੇਂ ਮਤ ਉਠਾਏਂ। ਇਹ ਲੋਕ ਇਕੱਠੇ ਹੁੰਦੇ ਗਏ, ਗਿਣਤੀ ਵੱਧਦੀ ਗਈ, ਇੱਕ ਪੂਰਾ ਗਰੁੱਪ ਬਣ ਗਿਆ ਤੇ ਹੱਥ ਵਿੱਚ ਆਈ ਇਹਨਾਂ ਦੀ ਲੋਕਾਂ ਦੀ ਮੈਨ ਪਾਵਰ। ਤੁਹਾਨੂੰ ਹੈਰਾਨਗੀ ਹੋਵੇਗੀ ਕਿ ਤਾਲਿਬਾਨੀ ਲੋਕ ਅਫਗਾਨੀ ਨਹੀਂ, ਇਹ ਪਾਕਿਸਤਾਨੀ ਇਲਾਕੇ ਦੇ ਲੋਕ ਨੇ ਤੇ ਇਹਨਾਂ ਦੀ ਪੜ੍ਹਾਈ ਹੋਈ ਹੈ Bharat ਦੇ ਯੂਪੀ ਦੇ ਮਦਰਸੇ ਦਿਓਬੰਦ ਦਰ ਉਲ ਇਸਲਾਮ ਦੇ ਵਿੱਚ, ਜਿਹੜਾ ਕਿ ਇਸਲਾਮ ਦਾ ਇੱਕ ਵੱਡਾ ਧਾਰਮਿਕ ਪੜ੍ਹਾਈ ਦਾ ਅਦਾਰਾ ਹੈ। ਆ ਫੋਟੋ ਵੇਖੋ, ਇਸ 'ਚ ਤਾਲਿਬਾਨੀ ਸਰਕਾਰ ਦਾ ਮੰਤਰੀ ਇਸੇ ਯੂਪੀ ਦੇ ਮਦਰਸਾ ਏ ਦਿਓਬੰਦ ਵਿੱਚ ਬੈਠਾ ਹੋਇਆ। ਜਿਵੇਂ ਸਿੱਖਾਂ 'ਚ ਆ ਮਿਸ਼ਨਰੀ ਟਕਸਾਲੀ, ਇਵੇਂ ਇਸਲਾਮ 'ਚ ਸ਼ੀਆ ਸੁੰਨੀ ਵਾਂਗ ਅੱਗੇ ਦਿਓਬੰਦੀ, ਬਰੇਲਵੀ ਆਦਿ ਫਿਰਕੇ ਆ ਤੇ ਇਹ ਤਾਲਿਬਾਨੀ ਸੁੰਨੀ ਦਿਓਬੰਦੀ ਆ।
ਅੱਗੇ ਤੁਰੀਏ, ਇਹ Taliban ਫਿਰ ਅਫਗਾਨਿਸਤਾਨ 'ਚ ਆਪਣੀ ਸਰਕਾਰ ਕਾਇਮ ਕਰਨ ਵਾਸਤੇ ਤੇ ਅਮਰੀਕਾ ਰੂਸ ਦੇ ਗਲਬੇ ਨੂੰ ਅਫਗਾਨ ਦੀ ਧਰਤੀ ਤੋਂ ਬਾਹਰ ਸੁੱਟਣ ਵਾਸਤੇ ਲੰਮੀ ਤੇ ਅਗਲੇ ਕਈ ਸਾਲਾਂ ਦੀ ਸੋਚ ਦੇ ਨਾਲ ਤਰਕੀਬ ਤਿਆਰ ਕਰਦੇ ਆ, ਜਿਸ 'ਚ ਇੱਕ ਪਾਸੇ ਇਹ ਧਾਰਮਿਕ ਤੌਰ ਤੇ ਜੰਗ ਕਰਦੇ ਆ, ਦੂਜੇ ਪਾਸੇ ਰਾਜਨੀਤਿਕ ਤੌਰ ਤੇ ਫਰੰਟ ਬਣਾਉਂਦੇ ਆ, ਤੀਜੇ ਪਾਸੇ ਇਹ ਲੜਾਕੂ ਤਰੀਕੇ ਆਪਣੀ ਜੰਗ ਲੜਦੇ ਆ, ਜਿਸ ਨੂੰ ਅਮਰੀਕਾ ਤੇ ਹੋਰ ਦੇਸ਼ ਅੱਤਵਾਦ ਦਾ ਨਾਮ ਦਿੰਦੇ ਆ। ਸੋਚੋ ਕਿ ਆਪਣੀ ਆਜ਼ਾਦ ਤਾਕਤ ਹਾਸਲ ਕਰਨ ਵਾਸਤੇ Taliban ਨੇ ਖੁਦ ਨੂੰ ਅੱਤਵਾਦੀ ਤੱਕ ਕਹਾਇਆ, ਲਦੇਨ ਤੱਕ ਦੀ ਮਦਦ ਕੀਤੀ, ਰੂਸ ਦੀ ਮਦਦ ਨਾਲ ਅਮਰੀਕਾ ਦੀ ਮਿੱਟੀ ਰੋਲੀ। ਪਰ ਸਭ ਤੋਂ ਵੱਧ ਹੱਦ ਇਹ ਸੀ ਕਿ ਇਹਨਾਂ ਨੇ ਜੰਗ ਦੀ ਲੜਾਈ 'ਚ ਆਪਣੀ ਧਰਤੀ ਨੂੰ ਤਬਾਹ ਕਰਵਾ ਕੇ ਲੜੀ। ਉਹ ਕਿਵੇਂ? ਉਹ ਇਸ ਤਰ੍ਹਾਂ ਕਿ ਜਦੋਂ Taliban ਕੋਲ ਤਾਕਤ ਆਈ, ਇਹਨਾਂ ਨੇ ਰੂਸ ਦੀ ਮਦਦ ਨਾਲ ਲਾਦੇਨ ਨੂੰ ਉਂਗਲ ਦੇ ਕੇ ਅਮਰੀਕਾ ਦੇ ਟਾਵਰਾਂ ਤੇ ਹਮਲਾ ਕਰਵਾਇਆ, ਉਹਨੂੰ ਇਨਵਾਈਟ ਕੀਤਾ। ਅਮਰੀਕਾ ਹੱਥ ਧੋ ਕੇ ਇਹਨਾਂ ਮਗਰ ਪਿਆ, ਅਫਗਾਨ ਧਰਤੀ ਨੂੰ ਜੰਗ ਦਾ ਅਖਾੜਾ ਬਣਾਇਆ ਤੇ ਰੂਸ ਤੋਂ ਮਦਦ ਲੈ ਕੇ ਅਮਰੀਕਾ ਨੂੰ ਟੱਕਰ ਦਿੱਤੀ। ਜਦੋਂ ਅਮਰੀਕਾ ਨੇ ਪੂਰਾ ਅਫਗਾਨਿਸਤਾਨ ਮਲਬੇ ਦਾ ਢੇਰ ਬਣਾਤਾ, ਲਦੇਨ ਵੀ ਖਤਮ ਕਰਤਾ, ਕਈ ਤਾਲਿਬਾਨੀ ਲੀਡਰ ਮਾਰੇ, ਤਾਂ Taliban ਦੀ ਕਰੀਮ ਲੀਡਰਸ਼ਿਪ ਨੇ ਫਿਰ ਵਰਤਿਆ ਆਪਣਾ ਬ੍ਰਹਮਾਸਤਰ ਤੇ ਦੁਨੀਆ ਸਾਹਮਣੇ ਪਿੱਟੇ ਕਿ ਅਮਰੀਕਾ ਸਾਨੂੰ ਖਤਮ ਕਰ ਰਿਹਾ, ਮਾਰ ਰਿਹਾ ਸਾਡੇ ਬੱਚੇ, ਸਾਡੀ ਧਰਤੀ ਬਣਾਤੀ ਇਹਨਾਂ ਨੇ ਨਰਕ। ਯੂ ਐਨ ਓ ਵਿੱਚ ਜਾ ਕੇ ਇਹਨਾਂ ਨੇ ਦੁਨੀਆ ਸਾਹਮਣੇ ਆਪਣਾ ਰੋਣਾ ਰੋਇਆ ਤੇ ਮੁੱਕਦੇ ਮੁਕਾਉਂਦੇ ਗੱਲ ਪਹੁੰਚੀ ਦੋ ਹਜ਼ਾਰ ਵੀਹ ਦੇ ਆਸ-ਪਾਸ, ਜਦੋਂ ਅਖੀਰ ਤੇ ਅਫਗਾਨੀ ਧਰਤੀ ਤੋਂ ਅਮਰੀਕਾ ਨੂੰ ਭੱਜਣਾ ਪਿਆ। ਪਰ ਇੱਥੇ ਤਾਲਿਬਾਨਾਂ ਨੇ ਇੱਕ ਹੋਰ ਦਾਅ ਖੇਡਿਆ ਕਿ ਸਾਰੀਆਂ ਫੌਜਾਂ ਇੱਥੋਂ ਜਾਣ, ਪਰ ਆਪਣਾ ਸਾਰਾ ਸਮਾਨ ਇੱਥੇ ਹੀ ਛੱਡ ਕੇ ਜਾਣਗੀਆਂ। ਤੁਸੀਂ ਖਬਰਾਂ ਪੜ੍ਹਦੇ ਹੋਏ ਤਾਂ ਤੁਹਾਨੂੰ ਪਤਾ ਹੋਣਾ ਅਮਰੀਕਾ ਨੂੰ ਆਪਣੇ ਟੈਂਕ, ਤੋਪਾਂ, ਜਹਾਜ਼, ਸਾਰਾ ਅਸਲਾ ਛੱਡ ਕੇ ਜਾਣਾ ਪਿਆ, ਸਿਰਫ ਉਹ ਫੌਜੀ ਵਾਪਸ ਲੈ ਕੇ ਗਏ। ਤੇ ਅੱਜ ਦੀ ਤਰੀਕ Taliban ਇੱਕ ਆਜ਼ਾਦ ਰੂਪ ਵਿੱਚ ਅਫਗਾਨਿਸਤਾਨ ਦੇ ਵਿੱਚ ਆਪਣੀ ਸਰਕਾਰ ਚਲਾ ਰਹੇ ਨੇ। ਸਰਕਾਰ ਬਣਾਉਂਦੇ ਸਾਰ ਤੁਸੀਂ ਫੋਟੋਆਂ ਵੇਖੀਆਂ ਹੋਣਗੀਆਂ ਜਦੋਂ ਇਹ ਸਲਵਾਰਾਂ ਵਾਲੇ ਬੰਦੇ ਬੰਦੂਕਾਂ ਸਣੇ ਲਾਇਬ੍ਰੇਰੀਆਂ 'ਚ ਖੜੇ ਸੀ ਤੇ ਦੁਨੀਆ ਇਹਨਾਂ ਨੂੰ ਟਰੋਲ ਕਰ ਰਹੀ ਸੀ, ਜਦੋਂ ਅਬਦਾਲੀ ਦੀ ਫੋਟੋ ਮਗਰ ਲਾ ਕੇ ਇਹ ਤਾਲਿਬਾਨੀ ਲੀਡਰ ਅੱਗੇ ਬੈਠੇ ਸੀ। ਤੇ ਅੱਜ ਅਫਗਾਨਾਂ ਦੀ ਕ੍ਰਿਕਟ ਟੀਮ ਵਰਲਡ ਕੱਪ 'ਚ ਖੇਡ ਰਹੀ ਆ, ਅਫਗਾਨੀ ਆਪਣੀਆਂ ਕਾਰਾਂ ਤਿਆਰ ਕਰ ਰਹੇ ਆ, ਦੁਨੀਆ ਭਰ ਦੇ ਲੀਡਰਾਂ ਤੇ ਮੁਲਕਾਂ ਨਾਲ ਇਹਨਾਂ ਦੀ ਉੱਠਣੀ ਬੈਠਣੀ ਚੱਲ ਰਹੀ ਆ। ਤੇ ਅੱਜ ਉਹੀ Taliban ਜਿਹੜਾ ਕਦੇ ਅੱਤਵਾਦੀ ਸੀ, ਜਿਹੜਾ ਕਦੇ ਬੰਦੇ ਮਾਰਨ ਵਾਲਾ ਸੀ, ਜਿਹੜਾ ਪਛੜੀ ਸੋਚ ਵਾਲਾ ਸੀ, ਅੱਜ ਉਹ Bharat ਵਰਗੇ ਮੁਲਕਾਂ ਨਾਲ ਆਪਣੀ ਸ਼ਰਤ ਤੇ ਡੀਲਾਂ ਕਰ ਰਿਹਾ। ਇਥੋਂ ਤੱਕ ਕਿ ਉਹ ਇਹ ਵੀ ਕਹਿ ਰਿਹਾ ਕਿ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇੰਡੀਅਨ ਔਰਤਾਂ ਨਹੀਂ ਚਾਹੀਦੀਆਂ। ਅੱਗੇ ਅਫਗਾਨੀ ਧਰਤੀ ਆਪਣੀ ਮਰਜ਼ੀ ਨਾਲ ਦੁਨੀਆ ਵਿੱਚ ਕਿਵੇਂ ਮੁਲਕਾਂ ਨਾਲ ਵਪਾਰਕ ਸਮਝੌਤੇ ਕਰਦੀ ਹੈ, ਇਹ ਵੇਖਣ ਵਾਲੀ ਗੱਲ ਹੈ। ਅਗਲੇ ਚਾਹੇ ਚੀਨ ਨੂੰ ਸੀਪੈਕ ਤੋਂ ਰਾਹ ਦੇ ਕੇ ਟੋਲ ਲੈਣ ਤੇ ਚਾਹੇ ਇਧਰੋਂ ਵਾਘੇ ਵੱਲੋਂ Bharat ਨੂੰ ਰਾਹ ਦੇ ਕੇ ਟੋਲ ਲਾ ਦੇਣ, ਉਹਦੇ ਦੋਹੇ ਹੱਥ ਲੱਡੂ ਆ। ਪਰ ਉਹਨਾਂ ਨੇ ਕਿਸੇ ਆਪਣੇ ਲੀਡਰ ਨੂੰ ਏਜੰਸੀਆਂ ਦਾ ਬੰਦਾ ਨਹੀਂ ਕਿਹਾ, ਗੱਦਾਰ ਨਹੀਂ ਕਿਹਾ, ਕਿਸੇ ਨਾਲ ਗੱਦਾਰੀ ਨਹੀਂ ਕੀਤੀ। ਲੰਮੀ ਸੋਚ ਕੇ ਅਮਰੀਕਾ ਤੇ ਰੂਸ ਨਾਲ ਜੰਗਾਂ ਵੀ ਲੜੀਆਂ ਤੇ ਉਹਨਾਂ ਤੋਂ ਫਾਇਦੇ ਵੀ ਲਏ, ਪਰ ਅੱਖ ਆਪਣੇ ਨਿਸ਼ਾਨੇ ਤੇ ਰੱਖੀ ਤੇ ਕਾਮਯਾਬ ਹੋ ਕੇ ਅਫਗਾਨੀ ਧਰਤੀ ਤੇ Taliban ਨੇ ਤਾਲਿਬਾਨਾਂ ਦਾ ਰਾਜ ਕਾਇਮ ਕਰ ਲਿਆ। ਹੁਣ ਆਓ ਸਿੱਖਾਂ ਵੱਲ। ਸ਼ੇਰੇ ਪੰਜਾਬ ਤੋਂ ਬਾਅਦ ਗੱਦਾਰੀਆਂ ਦਾ ਦੌਰ ਚੱਲਿਆ, ਰਾਜ ਗਿਆ, ਰਾਜਕੁਮਾਰ ਗਿਆ, ਸੂਰਮੇ ਸ਼ਹੀਦ ਹੋਏ ਤੇ ਅਖੀਰ ਗੋਰੀ ਚਮੜੀ ਨੇ ਕਬਜ਼ਾ ਕਰ ਲਿਆ। ਲੱਤਾਂ ਖਿੱਚਣ ਦੀ ਆਦਤ ਐਸੀ ਪਈ ਕਿ ਅੱਜ ਤੋਂ ਪਿਛਲੇ ਚਾਲੀ ਸਾਲਾਂ ਤੋਂ ਕੋਈ ਇੱਕ Sikh ਲੀਡਰ ਅਸੀਂ ਪੈਦਾ ਨਹੀਂ ਕਰ ਸਕੇ ਜਿਹੜਾ ਸਿੱਖੀ ਨੂੰ ਪਰਨਾਇਆ ਹੋਵੇ।
ਹਮ
ਕੋਈ ਇੱਕ ਦਾ ਨਾਮ ਕਮੈਂਟ ਵਿੱਚ ਲਿਖ ਦਿਓ। ਸਰਟੀਫਿਕੇਟਾਂ ਦੀ ਮਸ਼ੀਨ ਘਰੋਂ ਘਰੀ ਰੱਖੀ ਹੋਈ ਆ ਆਪਾਂ, ਤੇ ਗੱਦਾਰ, ਏਜੰਸੀਆਂ ਦਾ ਬੰਦਾ, ਸਰਕਾਰ ਦਾ ਏਜੰਟ, ਬੀਜੇਪੀ ਦਾ ਬੰਦਾ, ਕਾਂਗਰਸੀ, ਦੇਸ਼ ਵਿਰੋਧੀ, ਸਾਰਾ ਕੁਝ ਟਾਈਪ ਕਰਕੇ ਰੱਖਿਆ ਹੋਇਆ, ਬਸ ਨਾਮ ਲਿਖਣਾ ਹੁੰਦਾ ਆਪਾਂ। ਕਦੇ ਸੰਤ ਜਰਨੈਲ ਸਿੰਘ ਲਿਖ ਲਿਆ ਜਾਂਦਾ, ਕਦੇ ਦੀਪ ਸਿੱਧੂ, ਕਦੇ ਅੰਮ੍ਰਿਤਪਾਲ, ਤੇ ਗਾਹਾਂ ਹੋਰ ਕਿਹੜੇ-ਕਿਹੜੇ ਨਾਮ ਲਿਖਣੇ ਆ ਕੁਝ ਨਹੀਂ ਪਤਾ। ਕਲਗੀਧਰ ਮਹਾਰਾਜ ਨੇ ਖਾਲਸੇ ਨੂੰ ਜਿਹੜਾ ਪਾਤਸ਼ਾਹੀ ਦਾਅਵਾ ਬਖਸ਼ਿਆ ਸੀ ਉਹ ਕਿੱਥੇ ਹੈ? ਖਾਲਿਸਤਾਨ ਦੇ ਨਾਮ ਤੇ ਸ਼ਹੀਦੀ ਫੰਡਾਂ ਚੋਂ ਮਹਿਲ ਖੜੇ ਹੋ ਗਏ, ਪਰ ਸ਼ਹੀਦਾਂ ਦੇ ਨਾ ਨਿਆਣੇ ਸਾਂਭੇ ਨਾ ਘਰ ਪਰਿਵਾਰ। ਵਿਦਵਾਨਾਂ ਦੀ ਗੱਲ ਤਾਂ ਇਹ ਆ ਵੀ ਜਿਹਦੇ ਮੂੰਹ 'ਚ ਪੰਦਰਾਂ ਸੌ ਦਾ ਮਾਈਕ ਤੁੰਨ ਦਿਓ ਉਹੀ ਵਿਦਵਾਨ ਆ, ਤੇ ਉਹ ਪਤੰਦਰ ਕਹਿੰਦਾ ਵੀ ਸਿੱਖੀ ਮੇਰੇ ਬਿਆਨਾਂ ਤੇ ਖੜੀ ਆ। ਤਾਲਿਬਾਨਾਂ ਨੇ ਵੀਹ ਸਾਲ ਇਸਲਾਮ ਦਾ ਧਾਰਮਿਕ ਪ੍ਰਚਾਰ ਕੀਤਾ, ਲੋਕਾਂ ਨੂੰ ਤਿਆਰ ਕੀਤਾ, ਪਰ ਅਸੀਂ ਕੀ ਕੀਤਾ? ਅਸੀਂ ਭਲਾ ਆਪਣਾ ਨਿਸ਼ਾਨਾ ਲੋਕਾਂ ਦੇ ਦਿਮਾਗ 'ਚ ਪਾਇਆ? ਜੇ ਪਾਇਆ ਤਾਂ ਵਿਰੋਧ ਕਿਉਂ ਹੁੰਦਾ? ਜੇ ਨਹੀਂ ਸਮਝਾ ਸਕੇ ਤਾਂ ਫਿਰ ਕਸੂਰ ਕਿਹਦਾ? ਅਕਾਲੀ ਲੀਡਰਾਂ 'ਚ ਕੌਣ ਹੈ ਜਿਹੜਾ ਕਹਿੰਦਾ ਪੰਥ ਵਸੇ ਮੈਂ ਉਜੜਾ? ਜਥੇਦਾਰਾਂ ਦੀ ਹਾਲਤ ਇਹ ਆ ਵੀ ਇੱਥੇ ਕੋਈ ਜਿੰਨਾ ਮਰਜ਼ੀ ਗਰਜਣ ਵਾਲਾ ਨਾਮ ਰੱਖ ਲਵੇ, ਪਰ ਅਸਲ 'ਚ ਗੱਜਣ ਜੋਗਾ ਕੋਈ ਜਥੇਦਾਰ ਹੈ ਨਹੀਂ। ਪਤਾ ਨਹੀਂ ਸਵੇਰੇ ਕਦੋਂ ਸਾਡੇ ਵੀਰ ਦਾ ਸੁਨੇਹਾ ਆ ਜਾਣਾ ਵੀ ਆਪ ਅਬ ਜਥੇਦਾਰ ਨਹੀਂ ਰਹੇ। ਪੰਥਕ ਪਾਰਟੀਆਂ, ਲੀਡਰ, ਜਥੇਬੰਦੀਆਂ ਖੁਦ ਦੇ ਝੰਡੇ ਝੁਲਾਉਣ ਤੋਂ ਬਿਨਾਂ ਕੀ ਕਰ ਰਹੀਆਂ? ਇੱਕ ਨਿਸ਼ਾਨ ਦੇ ਥੱਲੇ ਸਾਰੇ ਆਓ, ਪਰ ਨਿਸ਼ਾਨ ਸਾਡਾ ਹੋਣਾ ਚਾਹੀਦਾ। Sikh ਸਟੂਡੈਂਟ ਫੈਡਰੇਸ਼ਨ ਨੇ ਨਵੀਂ ਜਵਾਨੀ ਨੂੰ ਰਾਜਨੀਤੀ 'ਚ ਲਿਆਉਣਾ ਸੀ, ਪਰ ਫੈਡਰੇਸ਼ਨਾਂ ਦੇ ਪ੍ਰਧਾਨ ਸੱਠ ਸੱਠ ਸਾਲਾਂ ਦੀ ਉਮਰ ਟੱਪ ਕੇ ਅਜੇ ਵੀ ਸਟੂਡੈਂਟ ਆ। ਅਗਲੀ ਪੀੜ੍ਹੀ ਨੇ ਰਾਜਨੀਤੀ ਕਿੱਥੋਂ ਸਿੱਖਣੀ? ਰਾਜਨੀਤੀ ਨਾ ਸਿੱਖੀ ਤਾਂ ਨਾ ਰਾਜ ਪੱਲੇ ਤੇ ਨਾ ਰਾਜ ਕਰਨ ਵਾਸਤੇ ਨੀਤੀ। ਉੱਨੀ ਸੌ ਪੱਚੀ 'ਚ ਬਣੀ ਆਰ ਐਸ ਐਸ,
ਹੂੰ
ਸਹੀ ਗੱਲ ਹੈ।
ਜਿਹੜੀ ਕਿ ਨਰਿੰਦਰ ਮੋਦੀ ਵਰਗਾ ਪ੍ਰਧਾਨ ਮੰਤਰੀ ਪੈਦਾ ਕਰ ਰਹੀ ਆ। ਉੱਨੀ ਸੌ ਵੀਹ ਦੀ ਬਣੀ ਸ਼੍ਰੋਮਣੀ ਕਮੇਟੀ ਤੋਂ ਇੱਕ ਐਮ ਐਲ ਏ ਜਿੱਤਣ ਜੋਗਾ ਬੰਦਾ ਹੈ ਨਹੀਂ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਅੰਮ੍ਰਿਤਸਰ ਬਿਜ਼ਨਸ ਹੱਬ ਅੱਜ ਦੇਹ ਵਪਾਰ ਦਾ ਅੱਡਾ ਬਣ ਚੁੱਕਾ ਹੈ। ਵਪਾਰ ਕਿੱਥੇ ਹੈ ਜਿੱਥੋਂ ਕਾਬਲ ਤੱਕ ਘੋੜੇ, ਲੂਣ, ਮਸਾਲੇ ਜਾਂਦੇ ਸੀ? ਵੀਹ ਪੱਚੀ ਜਾਣਿਆਂ ਦੀ ਸ਼ੁਰੂਆਤ ਤੋਂ ਬਣਿਆ Taliban ਅੱਜ ਆਪਣਾ ਰਾਜ ਕਾਇਮ ਕਰ ਗਿਆ। ਢਾਈ ਕਰੋੜ ਦੀ ਗਿਣਤੀ ਵਾਲੀ ਪੂਰੀ ਦੁਨੀਆ 'ਚ ਬੈਠੀ Sikh ਕੌਮ ਅੱਜ ਕਿੱਥੇ ਖੜੀ ਹੈ? ਗੂਗਲ ਤੇ ਸਰਚ ਕਰੋ Taliban ਫਰੈਂਡਸ ਕੰਟਰੀ ਤਾਂ ਅੱਗੇ ਲਿਸਟ ਆ ਜਾਂਦੀ ਆ। ਤੇ Sikh ਕੌਮ ਦੇ ਦੋਸਤਾਂ 'ਚ ਦੇਸ਼ ਤਾਂ ਕਾਹਦੇ, Sikh ਆਪਸ 'ਚ ਵੀ ਦੋਸਤ ਨਹੀਂ ਹੈਗੇ। ਮੈਨੂੰ ਆਪ ਨੂੰ ਵੀ ਕਰੀਬ ਪੰਦਰਾਂ ਸਾਲ ਹੋ ਗਏ ਸਟੇਜਾਂ ਤੋਂ ਸੁਣਦੇ ਜੀ ਏਕਤਾ ਕਰੋ, ਏਕਤਾ ਕਰੋ, ਪਤਾ ਨਹੀਂ ਏਕਤਾ ਕਿੱਥੇ ਰਹਿ ਗਈ। Video 'ਚ ਉਹ ਗੱਲਾਂ ਬੋਲ ਨਹੀਂ ਸਕਦਾ ਜਿਹੜੀਆਂ ਦਿਲ 'ਚ ਆ, ਕਿਉਂਕਿ ਇੱਥੇ ਪਤਾ ਲੱਤਾਂ ਖਿੱਚਣ ਵਾਲੇ ਬਗਾਨੇ ਨਹੀਂ, ਆਪਣੇ ਹੀ ਆਉਣਗੇ।
ਆਪਣੇ ਹੀ ਹੋਣਗੇ।
Video 'ਚ ਸਿਰਫ ਇੱਕ ਸੁਨੇਹਾ ਦੇਣਾ ਸੀ, ਹਲੂਣਾ ਦੇਣਾ ਸੀ। ਪਤਾ ਮੈਨੂੰ ਵੀ ਆ ਵੀ ਕੰਨ ਕਿਸੇ ਦੇ ਜੂੰ ਨਹੀਂ ਸਰਕਣੀ, ਪਰ ਫਰਜ਼ ਆ ਗੁਰੂ ਪੰਥ ਦਾ ਦਿੱਤਾ ਖਾਂਦੇ ਆ, ਪੰਥ ਨੂੰ ਜਵਾਬਦੇਹ ਆ, ਪਰ ਅਸਲੀ ਪੰਥ ਨੂੰ, ਪੰਥ ਦੇ ਠੇਕੇਦਾਰਾਂ ਨੂੰ ਨਹੀਂ। ਨਾ ਆਪਾਂ ਗਾਉਣ ਵਾਲਿਆਂ ਦਾ ਰੰਡੀ ਰੋਣਾ ਸੁਣਾਉਣਾ, ਨਾ ਕਿਸੇ ਬੀੜੀ ਪੀਣੇ ਕਾਮਰੇਡ ਨੂੰ ਸੱਦ ਕੇ ਤੇ ਉਹਦੇ ਤੋਂ ਸਿੱਖੀ ਖਿਲਾਫ ਬਕਵਾਸ ਕਰਾਉਣੀ ਹੈ, ਨਾ ਕਿਸੇ ਫਿਲਮੀ ਕਲਾਕਾਰ ਤੋਂ ਉਹਦੀ ਸਟਰਗਲ ਦੀ ਬਾਤ ਪਾਉਣੀ ਹੈ। ਪੰਜਾਬ ਦੇ ਲੀਡਰਾਂ ਦੀ ਗੱਲ ਤਾਂ ਆਪਾਂ ਵੈਸੇ ਵੀ ਨਹੀਂ ਕਰਦੇ, ਆਪਾਂ ਆਹੀ ਕੁਝ ਬਣਾਉਂਦੇ ਆ ਚੈਨਲ ਤੇ। ਚੰਗਾ ਲੱਗਦਾ ਤਾਂ ਸਬਸਕ੍ਰਾਈਬ ਕਰ ਲਿਓ, Video ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਪੰਜਾਬ ਫਲੇਮ ਤੇ ਸਿਰਫ ਚੜ੍ਹਦੀ ਕਲਾ ਦੀਆਂ ਗੱਲਾਂ, ਪਰ ਇਹ ਵੀ ਨਹੀਂ ਵੀ ਪੰਪ ਹੀ ਦੇਈ ਜਾਈਏ। ਆਪਾਂ ਕਿਹੜਾ ਸ਼ਹੀਦੀ ਫੰਡ ਚੋਂ ਪੈਸੇ ਲੈਣੇ ਆ, ਨਾ ਸਰਕਾਰੀ ਐਡ ਲੈਣੀ ਆ। ਗੁਰੂ ਨਾਨਕ ਸਾਹਿਬ ਮਹਾਰਾਜ ਰੋਟੀ ਦੇਈ ਜਾਣ ਤੇ ਪੰਥ ਨਾਲ ਵਫਾਦਾਰੀ ਬਣੀ ਰਹੇ, ਇਹ ਅਰਦਾਸ ਕਰਿਓ ਸਾਡੇ ਵਾਸਤੇ।
ਤਾਂ ਗਾਇਜ਼, ਵਾਲੀ Video ਹੋ ਚੁੱਕੀ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿ ਕਿਵੇਂ ਇਹਨਾਂ ਨੇ ਪੂਰਾ ਇਤਿਹਾਸ ਦੱਸਿਆ ਹੈ ਨਾ, ਕਿੰਨੀ ਵਧੀਆ ਤਾਂ ਢੰਗ ਨਾਲ ਦੱਸਿਆ ਕਿ ਬਹੁਤ ਹੀ ਮਤਲਬ ਕਿ ਸਾਨੂੰ ਸਮਝ ਆ ਜੇ ਇੱਦਾਂ ਦੱਸਿਆ।
ਹੂੰ ਹੂੰ ਹੂੰ
ਬਾਕੀ ਇਹ ਕਿ Taliban ਬਾਰੇ ਇਹਨਾਂ ਨੇ ਦੱਸਿਆ ਕਿ ਇਹੀ ਹੁੰਦਾ ਇਹਨਾਂ ਦਾ ਮਤਲਬ ਕਿ ਸਿੱਖਣਾ, ਸਿੱਖਾਂ ਦਾ ਮਤਲਬ ਇਹ ਹੁੰਦਾ ਕਿ ਸਿੱਖਣਾ ਮਤਲਬ ਕਿ ਕੁਝ ਚੰਗਾ ਸਿੱਖਣਾ, ਜਿਵੇਂ ਗਿਆਨ ਬੱਚਿਆਂ ਨੂੰ ਦਿੰਦੇ ਆ ਨਾ ਸਿੱਖਦੇ ਬੱਚੇ ਉਵੇਂ ਹੈ ਨਾ।
ਸਿੱਖਣਾ, ਸਹੀ ਗੱਲ। ਹੂੰ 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 ਹੂੰ
ਤੇ ਇਹ ਹੈ ਕਿ ਬਹੁਤ ਵਧੀਆ ਲੱਗਿਆ ਸਾਨੂੰ ਸੁਣ ਕੇ। ਤੁਹਾਨੂੰ ਕਿਵੇਂ ਲੱਗਿਆ ਉਮਾ?
ਬਹੁਤ ਵਧੀਆ ਲੱਗਿਆ ਵੀ Taliban.
ਤੇ India ਦਾ ਜਿਹੜਾ ਮੇਲ ਹੈ ਉਹ ਠੀਕ ਹੋ ਰਿਹਾ।
ਹਾਂ।
ਪਹਿਲਾਂ ਕਹਿੰਦੇ ਕਿ ਬਹੁਤ ਉਹ ਸੀ, ਤੇ ਹੁਣ ਜਿਹੜਾ ਇਹਨਾਂ ਦਾ ਫੈਸਲਾ ਹੈ ਕਿ ਹਾਂ ਇਕਜੁੱਟ ਹੋਣਾ, ਮਤਲਬ ਠੀਕ ਹੋਣਾ।
ਹੂੰ
ਪਹਿਲੇ ਪਹਿਲੇ ਬਿਲਕੁਲ ਹੀ ਕੱਟੜ ਕੱਟੜ ਕਹਿੰਦੇ ਆ ਉਹ ਸੀ ਹੈ ਨਾ, ਤੇ ਹੁਣ ਮਤਲਬ ਚੰਗੇ ਹੋ ਰਿਹਾ, ਤਾਂ ਵਧੀਆ ਗੱਲ ਹੈ ਇੱਕ ਹੈ ਨਾ।
ਹੂੰ ਹੂੰ ਹੂੰ
ਤੇ ਇਹ ਕਿ ਬਹੁਤ ਵਧੀਆ ਇਤਿਹਾਸ ਲੱਗਿਆ ਸਾਨੂੰ। ਪਹਿਲਾਂ ਇਸ ਇਤਿਹਾਸ ਬਾਰੇ ਪਤਾ ਨਹੀਂ ਸੀ, ਤੇ ਇਹ ਵਾਲੀ Video ਦੇਖ ਕੇ ਪਤਾ ਲੱਗਿਆ ਜਦ ਲੱਗਿਆ।
ਹੂੰ ਹੂੰ
ਤੇ ਤੁਸੀਂ ਵੀ ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ ਤੁਹਾਨੂੰ ਪਹਿਲਾਂ ਪਤਾ ਸੀ ਕਿ ਨਹੀਂ ਪਤਾ ਸੀ, ਜਾਂ ਫਿਰ ਸਾਡੀ Video ਦੇਖਣ ਤੋਂ ਬਾਅਦ ਪਤਾ ਲੱਗਿਆ, ਜਾਂ ਕੁਝ ਵੀ ਜੋ ਤੁਹਾਡੀ ਰਾਏ ਹੋਏ ਜ਼ਰੂਰ ਦੱਸਿਓ।
ਹੂੰ ਹੂੰ
ਬਾਕੀ ਇਹ ਵਾਲੀ Video ਨੂੰ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।